ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇੱਕ ਵੀਰ ਨੇ ਦਾਸ ਨੂੰ ਸਵਾਲ ਕੀਤਾ ਸੀ ਕਿ ਤੁਸੀਂ ਗੁਰਬਾਣੀ ਦਾ ਉਚਾਰਨ ਕਰਨ ਲੱਗਿਆਂ ਕਈ ਥਾਵਾਂ ਤੇ ਆਪਣੇ ਕੋਲੋਂ ਬਿੰਦੀਆਂ ਦਾ ਉਚਾਰਨ ਕਰ ਰਹੇ ਹੋ, ਜਦ ਕਿ ਉਹਨਾਂ ਸ਼ਬਦਾਂ ਦੇ ਨਾਲ ਗੁਰਬਾਣੀ ਵਿੱਚ ਬਿੰਦੀ ਨਹੀਂ ਲੱਗੀ ਹੋਈ, ਤਾਂ ਕੀ ਇਸ ਤਰ੍ਹਾਂ ਕਰਕੇ ਤੁਸੀਂ ਗਲਤ ਨਹੀਂ ਕਰ ਰਹੇ? ਤੇ ਸਾਧ ਸੰਗਤ, ਉਹਦੇ ਵਾਸਤੇ ਦਾਸ ਨੇ ਅੱਜ ਇਸ ਵੀਡੀਓ ਦੇ ਵਿੱਚ ਕੁਝ ਵਚਨ ਆਪ ਜੀ ਨਾਲ ਸਾਂਝੇ ਕਰਨੇ ਹਨ, ਕਿਉਂਕਿ ਕਈ ਵਾਰੀ ਐਸਾ ਹੁੰਦਾ ਹੈ ਇੱਕ ਦੇ ਮਨ ਵਿੱਚ ਆਏ ਹੋਏ ਸ਼ੰਕੇ ਕਰਕੇ ਬਾਕੀਆਂ ਦੇ ਮਨ ਦੇ ਸ਼ੰਕੇ ਦੀ ਵੀ ਨਿਵਰਤੀ ਹੋ ਜਾਂਦੀ ਹੈ। ਸੋ ਮਨ ਵਿੱਚ ਵਿਚਾਰ ਆਈ ਕਿ ਇਸ ਬਾਬਤ ਆਪ ਸੰਗਤ ਦੇ ਨਾਲ ਕੁਝ ਵਿਚਾਰ ਜਿਹੜੇ ਨੇ ਉਹ ਸਾਂਝੇ ਕੀਤੇ ਜਾਣ। ਸਾਧ ਸੰਗਤ, ਅਸੀਂ ਜਦੋਂ ਵੀ ਗੁਰਬਾਣੀ ਦਾ ਉਚਾਰਨ ਕਰਨਾ ਹੈ ਤੇ ਗੁਰਬਾਣੀ ਨੂੰ ਸਮਝ ਕੇ ਉਹਦੇ ਅਰਥ ਭਾਵਾਂ ਨੂੰ ਸਨਮੁਖ ਰੱਖਦਿਆਂ ਹੋਇਆਂ ਉਹਦਾ ਅਸੀਂ ਉਚਾਰਨ ਕਰਨਾ ਹੈ। ਜੇ ਅਸੀਂ ਅਰਥ ਭਾਵਾਂ ਦੇ ਮੁਤਾਬਕ ਬਾਣੀ ਦੇ ਬਚਨਾਂ ਦਾ ਉਚਾਰਨ ਨਹੀਂ ਕਰਾਂਗੇ ਤਾਂ ਉਹ ਗੁਰਬਾਣੀ ਦਾ ਉਚਾਰਨ ਅਸ਼ੁੱਧ ਹੋਏਗਾ ਤੇ ਕਈ ਵਾਰੀ ਉਹਦੇ ਅਰਥ ਕੁਝ ਹੋਰ ਹੀ ਬਣ ਜਾਣਗੇ, ਜੋ ਕਿ ਗੁਰਬਾਣੀ ਦੇ ਉਸ ਸ਼ਬਦ ਦੇ ਸੰਦਰਭ ਤੋਂ ਵੱਖਰੇ ਅਰਥ ਹੋਣਗੇ। ਕੁਝ ਉਦਾਹਰਨਾਂ ਜਿਹੜੀਆਂ ਨੇ ਉਹ ਬਾਣੀ ਵਿੱਚੋਂ ਦਾਸ ਸਾਹਿਬ ਜੀ ਨਾਲ ਸਾਂਝੀਆਂ ਕਰੇਗਾ। ਜਿਵੇਂ ਬਾਣੀ ਦੇ ਵਿੱਚ ਇੱਕ ਸ਼ਬਦ ਆਉਂਦਾ ਹੈ ਰਾਰੇ ਨੂੰ ਕੰਨਾ ਤੇ ਜੱਜੇ ਨੂੰ ਕੰਨਾ। ਹੁਣ ਰਾਰੇ ਕੰਨਾ ਜੱਜੇ ਕੰਨਾ ਜਿੱਥੇ ਵੀ ਲੱਗਿਆ ਹੋਏਗਾ ਇਹਦਾ ਸਿੱਧਾ ਜਿਹਾ ਉਚਾਰਨ ਬਣਦਾ ਹੈ ਰਾਜਾ, ਪਰ ਅਸੀਂ ਹਰ ਇੱਕ ਜਗ੍ਹਾ ਤੇ ਬਾਣੀ ਵਿੱਚ ਇਹਦਾ ਉਚਾਰਨ ਰਾਜਾ ਨਹੀਂ ਕਰ ਸਕਦੇ, ਕੁਝ ਥਾਵਾਂ ਤੇ ਇਹਦੇ ਅਰਥਾਂ ਵਿੱਚ ਫਰਕ ਪਏਗਾ। ਜਿਉਂ ਸੁਪਨੇ ਹੋਏ ਬੈਸਤ ਰਾਜਾ, ਇੱਥੇ ਰਾਜਾ ਉਚਾਰਨ ਹੋਏਗਾ। ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ, ਕੋਈ ਸਾਰੀ ਸ੍ਰਿਸ਼ਟੀ ਦਾ ਵੀ ਰਾਜਾ ਹੋਵੇ ਤੇ ਦੁਖੀ ਰਹਿੰਦਾ ਹੈ। ਹਰ ਕੋ ਨਾਮ ਜਪਤ ਹੋਏ ਸੁਖੀਆ, ਉਚਾਰਨ ਰਾਜਾ ਹੋਏਗਾ। ਪਰ ਜਦੋਂ ਅਸੀਂ ਬਾਣੀ ਵਿੱਚੋਂ ਆਹ ਤੁਕ ਪੜਾਂਗੇ, ਹਰ ਜੀਉ ਤੇਰੀ ਦਾਤੀ ਰਾਜਾਂ, ਲਿਖਿਆ ਉੱਥੇ ਵੀ ਰਾਰੇ ਨੂੰ ਕੰਨਾ ਤੇ ਜੱਜੇ ਨੂੰ ਕੰਨਾ ਹੈ, ਪਰ ਜੇ ਰਾਜਾ ਪੜ੍ਹ ਦਿਆਂਗੇ ਹਰ ਜੀਉ ਤੇਰੀ ਦਾਤੀ ਰਾਜਾ, ਤੇ ਅਰਥ ਸਹੀ ਨਹੀਂ ਬਣਨਗੇ। ਹਰ ਜੀਉ ਤੇਰੀ ਦਾਤੀ ਰਾਜਾਂ, ਹੇ ਮੇਰੇ ਹਰੀ ਜੀ ਤੁਸੀਂ ਮੈਨੂੰ ਦਾਤਾਂ ਦਿੰਦੇ ਹੋ ਤੇ ਮੈਂ ਤੁਹਾਡੀਆਂ ਦਿੱਤੀਆਂ ਹੋਈਆਂ ਦਾਤਾਂ ਦੇ ਨਾਲ ਹੀ ਰੱਜਦਾ ਹਾਂ। ਹੋਰ ਉਦਾਹਰਨ ਲਈਏ, ਬਾਣੀ ਵਿੱਚ ਜਿਵੇਂ ਡੱਡਾ ਤੇ ਡੱਡੇ ਨੂੰ ਕੰਨਾ ਲਿਖਿਆ ਮਿਲਦਾ ਹੈ। ਹੁਣ ਜਿਵੇਂ ਲਿਖਿਆ ਹੈ ਜੇ ਆਪਾਂ ਉਵੇਂ ਉਚਾਰਨ ਕਰਾਂਗੇ ਤੇ ਬਣ ਜਾਏਗਾ ਡੱਡਾ, ਡੱਡਾ ਤੇ ਡੱਡੇ ਨੂੰ ਕੰਨਾ ਡੱਡਾ, ਜਦ ਕਿ ਇਹਦਾ ਉਚਾਰਨ ਆਪਾਂ ਕਰਾਂਗੇ ਡੱਡਾ ਡਰ ਉਪਜੈ ਡਰ ਜਾਈ। ਅੱਧਕ ਦਾ ਉਚਾਰਨ ਕਰਨਾ ਪਏਗਾ, ਭਾਵੇਂ ਬਾਣੀ ਵਿੱਚ ਨਹੀਂ ਲੱਗਾ ਹੋਇਆ, ਪਰ ਡੱਡਾ ਸ਼ਬਦ ਸਹੀ ਉਚਾਰਨ ਤਾਂ ਹੀ ਹੋਏਗਾ ਜੇ ਅੱਧਕ ਸਹਿਤ ਉਚਾਰਨ ਕਰਾਂਗੇ। ਡੱਡਾ ਡਰ ਉਪਜੈ ਡਰ ਜਾਈ, ਡੱਡਾ ਅੱਖਰ ਕਹਿੰਦਾ ਹੈ ਜੇ ਸਾਡੇ ਅੰਦਰ ਪਰਮਾਤਮਾ ਦਾ ਡਰ ਪੈਦਾ ਹੋਵੇ ਤੇ ਫਿਰ ਦੁਨੀਆਦਾਰੀ ਦੇ ਡਰ ਜਿਹੜੇ ਨੇ ਉਹ ਮੁੱਕ ਜਾਂਦੇ ਨੇ। ਹੁਣ ਇਹਦੇ ਨਾਲ ਮਿਲਦਾ ਦੂਜਾ ਸ਼ਬਦ ਤੁਸੀਂ ਬਾਣੀ ਵਿੱਚੋਂ ਪੜ੍ਹ ਕੇ ਵੇਖੋ, ਹੰਸਾਂ ਹੀਰਾ ਮੋਤੀ ਚੁਗਣਾ ਬਗ ਡੱਡਾਂ ਭਾਲਣ ਜਾਵੈ। ਹੰਸ ਹੀਰੇ ਮੋਤੀਆਂ ਦੀ ਚੋਗ ਚੁਗਦੇ ਨੇ, ਪਰ ਬਗਲੇ ਉਹ ਡੱਡੂ ਮੱਛੀਆਂ ਲੱਭਦੇ ਫਿਰਦੇ ਨੇ। ਇੱਥੇ ਸਾਨੂੰ ਉਚਾਰ ਲਿਖਿਆ ਭਾਵੇਂ ਮਹਾਰਾਜ ਜੀ ਨੇ ਡੱਡਾ ਤੇ ਡੱਡੇ ਨੂੰ ਕੰਨਾ ਹੀ ਹੈ, ਪਰ ਜੇ ਆਪਾਂ ਡੱਡਾ ਪੜ੍ਹ ਦਿੱਤਾ ਤੇ ਉਹਦੇ ਅਰਥ ਸਪਸ਼ਟ ਨਹੀਂ ਹੋਣਗੇ। ਹੰਸਾਂ ਹੀਰਾ ਮੋਤੀ ਚੁਗਣਾ ਬਗ ਡੱਡਾਂ ਭਾਲਣ ਜਾਵੇ, ਸਾਨੂੰ ਡੱਡੇ ਦੇ ਕੰਨੇ ਤੇ ਬਿੰਦੀ ਸਹਿਤ ਉਚਾਰਨ ਕਰਨਾ ਪਏਗਾ, ਤਾਂ ਅਰਥ ਬਣ ਗਏ ਕਿ ਹੰਸ ਹੀਰੇ ਮੋਤੀ ਚੁਗਦੇ ਨੇ ਤੇ ਬਗਲੇ ਜਿਹੜੇ ਨੇ ਉਹ ਡੱਡਾਂ ਭਾਲਣ ਜਾ ਰਹੇ ਨੇ, ਭਾਵ ਡੱਡੂ ਮੱਛੀਆਂ ਲੱਭਦੇ ਫਿਰਦੇ ਨੇ। ਇਸੇ ਤਰ੍ਹਾਂ ਆਪਾਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚੋਂ ਸ਼ਬਦ ਪੜ੍ਹਦੇ ਹਾਂ, ਮੰਮੇ ਨੂੰ ਹੋੜਾ ਤੇ ਰਾਰੇ ਨੂੰ ਬਿਹਾਰੀ, ਇਹਦਾ ਅਰਥ ਬਣਦਾ ਮੋਰੀ। ਮੰਮੇ ਨੂੰ ਹੋੜਾ ਤੇ ਰਾਰੇ ਨੂੰ ਬਿਹਾਰੀ ਮੋਰੀ। ਪਰ ਬਾਣੀ ਵਿੱਚ ਤੁਸੀਂ ਪੜ੍ਹੋਗੇ ਜਿੱਥੇ ਤਾਂ ਇਹ ਬਚਨ ਆਉਂਦਾ ਹੈ, ਮੋਰੀ ਰੁਣ ਚੁਣ ਲਾਇਆ ਭੈਣੇ ਸਾਵਣ ਆਇਆ, ਉੱਥੇ ਬਿੰਦੀ ਸਹਿਤ ਸਾਨੂੰ ਪੜ੍ਹਨਾ ਪਏਗਾ, ਕਿਉਂਕਿ ਉਹਦਾ ਅਰਥ ਬਣਦਾ ਹੈ ਮੋਰ। ਮੋਰੀ ਰੁਣ ਚੁਣ ਲਾਇਆ ਭੈਣੇ ਸਾਵਣ ਆਇਆ, ਮੇਰੀਏ ਭੈਣੇ ਸਾਵਣ ਦਾ ਮਹੀਨਾ ਆ ਗਿਆ ਤੇ ਜਿਹੜੇ ਮੋਰ ਨੇ ਉਹ ਪੈਲਾਂ ਪਾ ਰਹੇ ਨੇ। ਗੁਣ ਕੀਰਤ ਨਿਧ ਮੋਰੀ, ਉੱਥੇ ਬਿੰਦੀ ਤੋਂ ਬਿਨਾਂ ਉਚਾਰਨ ਕਰਾਂਗੇ। ਜਿਵੇਂ ਭਗਤ ਕਬੀਰ ਸਾਹਿਬ ਦਾ ਵੀ ਇੱਕ ਬਚਨ ਆਉਂਦਾ ਹੈ, ਅਬ ਕਹੋ RAM ਕਵਨ ਗਤ ਮੋਰੀ, ਤਜੀਲੇ ਬਨਾਰਸ ਮਤ ਭਈ ਥੋਰੀ, ਉੱਥੇ ਬਿੰਦੀ ਤੋਂ ਬਿਨਾਂ ਉਚਾਰਨ ਕਰਾਂਗੇ। ਇਸੇ ਤਰ੍ਹਾਂ ਬਾਣੀ ਵਿੱਚ ਇੱਕ ਸ਼ਬਦ ਆਉਂਦਾ ਹੈ ਗੱਗਾ ਤੇ ਲੱਲੇ ਨੂੰ ਬਿਹਾਰੀ, ਗੱਗਾ ਤੇ ਲੱਲੇ ਨੂੰ ਬਿਹਾਰੀ, ਹੁਣ ਇਹਦਾ ਅਰਥ ਬਣਦਾ ਗਲੀ। ਮੇਰੋ ਸੁੰਦਰ ਕਹੋ ਮਿਲੈ ਕਿਤ ਗਲੀ, ਹਰ ਕੇ ਸੰਤ ਬਤਾਵੋ ਮਾਰਗ ਹਮ ਪਿੱਛੇ ਲਾਗ ਚੱਲੀ। ਇਹਦਾ ਅਰਥ ਬਣਦਾ ਦੱਸੋ ਭਾਈ ਮੇਰਾ ਪਿਆਰਾ ਪਰਮਾਤਮਾ ਕਿਹੜੀ ਗਲੀ ਵਿੱਚ ਮਿਲਦਾ ਹੈ, ਮੈਂ ਉਸ ਗਲੀ ਵਿੱਚ ਹੀ ਲੱਭਣ ਨੂੰ ਤਿਆਰ ਹਾਂ। ਇੱਥੇ ਤੇ ਗਲੀ ਉਚਾਰਨ ਕਰਾਂਗੇ, ਪਰ ਜਦੋਂ ਅਸੀਂ ਭਗਤ ਕਬੀਰ ਸਾਹਿਬ ਜੀ ਦਾ ਆਹ ਸ਼ਬਦ ਪੜਾਂਗੇ, ਗਲੀ ਜਿਨ੍ਹਾਂ ਜਪ ਮਾਲੀਆਂ ਲੋਟੇ ਹੱਥ ਨਿਬੱਗ, ਓਏ ਹਰ ਕੇ ਸੰਤ ਨਾ ਆਖੀਐ ਬਾਨਾਰਸ ਕੇ ਠੱਗ, ਉੱਥੇ ਸਾਨੂੰ ਉਚਾਰਨ ਕਰਨਾ ਪਏਗਾ ਗਲੀ, ਲੱਲੇ ਦੀ ਬਿਹਾਰੀ ਤੇ ਬਿੰਦੀ ਸਹਿਤ ਉਚਾਰਨ ਹੋਏਗਾ, ਜਿਹਦਾ ਅਰਥ ਬਣਦਾ ਹੈ ਗਲੀ ਜਿਨ੍ਹਾਂ ਜਪ ਮਾਲੀਆਂ, ਜਿਨ੍ਹਾਂ ਪਖੰਡ ਕਰਨ ਵਾਲੇ ਨੇ ਗਲਾਂ ਦੇ ਵਿੱਚ ਮਾਲਾਵਾਂ ਪਾਈਆਂ ਹੋਈਆਂ ਨੇ, ਹੱਥਾਂ ਵਿੱਚ ਲਿਸ਼ਕਦੇ ਲੋਟੇ ਫੜੇ ਹੋਏ ਨੇ, ਪਰ ਪੱਲੇ ਰੱਬ ਦਾ ਨਾਮ ਨਹੀਂ, ਉਹ ਰੱਬ ਦੇ ਸੰਤ ਨਹੀਂ ਬਲਕਿ ਬਨਾਰਸ ਕੇ ਠੱਗ ਨੇ। ਸੋ ਉੱਥੇ ਸਾਨੂੰ ਬਿੰਦੀ ਸਹਿਤ ਉਚਾਰਨ ਕਰਨਾ ਹੋਏਗਾ। ਇੱਕ ਹੋਰ ਆਪਾਂ ਬਾਬਾ ਫਰੀਦ ਸਾਹਿਬ ਜੀ ਦਾ ਬਾਣੀ ਵਿੱਚੋਂ ਬਚਨ ਪੜ੍ਹਨੇ ਆ, ਫਰੀਦਾ ਗੱਲੀ ਸੋ ਸੱਜਣ ਵੀ ਇੱਕ ਢੁੰਡੇਂਦੀ ਨਾ ਲਹਾਂ। ਉੱਥੇ ਅਦਕ ਦਾ ਉਚਾਰਨ ਵੀ ਹੋਣਾ, ਨਾਲ ਬਿੰਦੀ ਦਾ ਉਚਾਰਨ ਵੀ ਹੋਣਾ, ਕਿਉਂਕਿ ਉੱਥੇ ਇਹਦਾ ਅਰਥ ਬਣਦਾ ਗੱਲਾਂ ਨਾਲ। ਫਰੀਦਾ ਗੱਲੀ ਸੋ ਸੱਜਣ ਵੀ ਇੱਕ ਢੁੰਡੇਂਦੀ ਨਾ ਲਹਾਂ, ਕਿ ਗੱਲਾਂ ਕਰਨ ਵਾਲੇ ਤਾਂ ਸੱਜਣ ਵੀ ਮਿਲ ਜਾਣਗੇ, ਪਰ ਜਿਹੜਾ ਸੱਚਾ ਸਾਥ ਦੇਣ ਵਾਲਾ ਹੈ ਉਹ ਇੱਕ ਵੀ ਨਹੀਂ ਮਿਲਦਾ। ਸੋ ਸਾਧ ਸੰਗਤ, ਕਹਿਣ ਤੋਂ ਮੁਰਾਦ ਇਹ ਹੈ, ਅਸੀਂ ਬਾਣੀ ਨੂੰ ਵਿਚਾਰ ਕੇ ਪੜ੍ਹਨਾ ਵੀ ਕਿਹੜੇ ਥਾਂ ਤੇ ਬਿੰਦੀ ਸਹਿਤ ਉਚਾਰਨ ਹੋਏਗਾ ਕਿਹੜੇ ਥਾਂ ਤੇ ਬਿੰਦੀ ਰਹਿਤ ਉਚਾਰਨ ਹੋਏਗਾ। ਜਿਵੇਂ ਰਾਜਾ ਦਾ ਅਰਥ ਬਣਦਾ ਬਾਦਸ਼ਾਹ, ਪਰ ਰਾਜਾਂ ਦਾ ਅਰਥ ਬਣਦਾ ਰੱਜ ਜਾਣਾ। ਜਿਵੇਂ ਡੱਡਾ ਦਾ ਅਰਥ ਬਣਦਾ ਪੰਜਾਬੀ ਭਾਸ਼ਾ ਦਾ ਡੱਡਾ ਅੱਖਰ, ਪਰ ਬਿੰਦੀ ਲੱਗਿਆਂ ਡੱਡਾਂ ਦਾ ਅਰਥ ਬਣਦਾ ਡੱਡੂ ਤੇ ਮੱਛੀਆਂ, ਡੱਡੂ ਤੇ ਆਦਿਕ, ਮਤਲਬ ਬਹੁਵਚਨ ਸ਼ਬਦ ਹੋ ਗਿਆ। ਮੋਰੀ ਦਾ ਅਰਥ ਬਣਦਾ ਮੈਨੂੰ, ਆਪਣੇ ਆਪ ਦੀ ਗੱਲ ਹੋ ਰਹੀ ਹੈ, ਪਰ ਰਾਰੇ ਦੀ ਬਿਹਾਰੀ ਤੇ ਬਿੰਦੀ ਲਾ ਕੇ ਬਣਦਾ ਮੋਰੀ, ਮੋਰੀ ਰੁਣ ਚੁਣ ਲਾਇਆ ਭੈਣੇ ਸਾਵਨ ਆਇਆ। ਸੋ ਇਸ ਕਾਰਨ ਕਰਕੇ ਕੋਈ ਵੀ ਬਿੰਦੀ ਵਾਧੂ ਨਹੀਂ ਆਪਣੇ ਕੋਲ ਲਾਉਣੀ, ਪਰ ਹਾਂ ਬਾਣੀ ਨੂੰ ਵਿਚਾਰ ਕੇ ਸਮਝ ਕੇ ਜਿਸ ਜਗ੍ਹਾ ਤੇ ਜ਼ਰੂਰਤ ਮਹਿਸੂਸ ਹੁੰਦੀ ਉਹਦੇ ਅਰਥਾਂ ਦੇ ਹਿਸਾਬ ਦੇ ਨਾਲ। ਜਿਵੇਂ ਕਈਆਂ ਥਾਵਾਂ ਤੇ ਆਪਾਂ ਵਿਚਾਰ ਕੇ ਅੱਧਕ ਦੀ ਵਰਤੋਂ ਕਰਦੇ ਹਾਂ। ਬਾਬਾ ਫਰੀਦ ਸਾਹਿਬ ਨੇ ਸ਼ਬਦ ਵਰਤਿਆ, ਫਰੀਦਾ ਕੰਨ ਮੁਸੱਲਾ ਸੂਫ ਗਲ ਦਿਲ ਕਾਤੀ ਗੁੜਵਾਤ, ਬਾਹਰ ਦਿਸੈ ਚਾਨਣਾ ਦਿਲ ਅੰਧਿਆਰੀ ਰਾਤ। ਹੁਣ ਸਹੀ ਉਚਾਰਨ ਹੈ ਮੁਸੱਲਾ। ਮੁਸੱਲਾ ਮੁਸਲਮਾਨ ਵੀਰ ਜਿਹੜਾ ਕੱਪੜਾ ਨਮਾਜ਼ ਪੜ੍ਹਨ ਵਾਸਤੇ ਵਰਤਦੇ ਉਹਨੂੰ ਮੁਸੱਲਾ ਕਿਹਾ ਜਾਂਦਾ ਹੈ। ਮੰਮੇ ਥੱਲੇ ਔਂਕੜ, ਸੱਸੇ ਉੱਪਰ ਅੱਧਕ, ਲੱਲੇ ਨੂੰ ਕੰਨਾ, ਮੁਸੱਲਾ ਇੰਜ ਉਚਾਰਨ ਕਰਾਂਗੇ। ਪਰ ਬਾਣੀ ਵਿੱਚ ਲਿਖਿਆ ਹੋਇਆ ਹੈ ਮੰਮੇ ਨੂੰ ਔਂਕੜ, ਸੱਸਾ ਤੇ ਲੱਲੇ ਨੂੰ ਕੰਨਾ, ਜਿਵੇਂ ਲਿਖਿਆ ਹੈ ਜੇ ਉਵੇਂ ਉਚਾਰਨ ਕਰਾਂਗੇ ਤੇ ਉਚਾਰਨ ਹੋਏਗਾ ਮੁਸਲਾ। ਸੋ ਮੁਸਲਾ ਉਚਾਰਨ ਨਹੀਂ, ਮੁਸੱਲਾ ਹੀ ਸਹੀ ਉਚਾਰਨ ਹੈ। ਸੋ ਇਸ ਕਾਰਨ ਕਰਕੇ ਬੇਨਤੀ ਹੈ ਆਪਾਂ ਵਿਚਾਰ ਕੇ ਸਮਝ ਕੇ ਬਾਣੀ ਦਾ ਪਾਠ ਕਰੀਏ। ਉਮੀਦ ਹੈ ਇਹ ਵੀਡੀਓ ਆਪ ਜੀ ਨੂੰ ਪਸੰਦ ਆਈ ਹੋਏਗੀ। ਇਸ ਵੀਡੀਓ ਨੂੰ ਅੱਗੇ ਤੋਂ ਅੱਗੇ ਜ਼ਿਆਦਾ ਤੋਂ ਜ਼ਿਆਦਾ ਸੰਗਤਾਂ ਨਾਲ ਆਪ ਜੀ ਸ਼ੇਅਰ ਕਰੋ ਤਾਂ ਕਿ ਸਤਿਗੁਰੂ ਦੀ ਪਾਵਨ ਬਾਣੀ ਦਾ ਸੁਨੇਹਾ, ਉਪਦੇਸ਼ ਹੋਰ ਵੀਰਾਂ ਭੈਣਾਂ ਤੱਕ, ਹੋਰ ਸੰਗਤਾਂ ਤੱਕ ਵੀ ਪਹੁੰਚ ਸਕੇ। ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਤੁਸੀਂ ਸਬਸਕ੍ਰਾਈਬ ਕਰ ਲਓ। ਇਹ ਬੇਨਤੀ ਆਪ ਜੀ ਨੇ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।